ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ। ਡੀਐਸਪੀ ਤੇ ਗਰਾਊਂਡ ਦੀ। ਬਾਕੀ ਬਾਹਰ ਹੀ ਰੱਖੋ। ਆ ਜਾਓ ਤੁਸੀਂ, ਬਾਕੀ ਬਾਹਰ ਆ ਜਾਓ ਤੁਸੀਂ, ਆ ਜਾਓ ਨਾ ਅੰਦਰ, ਬਾਹਰ ਹੋ ਭਾਜੀ।
ਜੀ, ਮੈਂ ਹੁਣੇ ਆਇਆ ਦੇਖ।
ਤੇ ਸਰ, ਕੁਝ ਪਤਾ ਲੱਗਿਆ ਕੁਝ?
ਕੁਝ ਨਹੀਂ ਪਤਾ ਹਲੇ ਫਿਲਹਾਲ।
ਤੇ ਸਰ, ਕਿੱਥੋਂ ਦੇ ਆਈ ਪੁਲਿਸ? ਸਰ, ਕੁਝ ਬਾਹਰੋਂ ਆਈ ਪੁਲਿਸ ਜੀ?
ਮੈਂ ਹੁਣੇ ਆਇਆ, ਵੈਰੀਫਾਈ ਕਰ ਰਿਹਾ।
ਠੀਕ ਹੈ ਸਰ।
ਚੰਨ ਪੇਰੇ ਦੇਖ ਲਓ, ਮਰਜ਼ੀ ਆ ਤੇਰੀ, ਆਹੀ ਕੰਮ।
ਨਹੀਂ ਨਹੀਂ।
ਅਰੇ ਖਰਾਬ ਨਾ ਅਰੇ ਆਹ ਕੰਮ ਮਾੜਾ ਪਿਆ, ਗਲਤ ਕਰ।
ਕਰਦਾ ਯਾਰ। ਕਿੱਥੇ ਹੋਇਆ?
ਮੈਂ ਤਾਂ ਮੇਰੀ ਬਾਂਹ।
ਡੀਐਸਪੀ ਸਾਹਿਬ।
ਬਾਕੀ ਬਾਹਰ ਹੀ ਰੱਖੋ। ਬਾਕੀ ਬਾਹਰ ਆ ਜਾਓ ਤੁਸੀਂ, ਆ ਜਾਓ ਨਾ ਅੰਦਰ।
ਦੇਖ ਪਾ ਰਹੀ।
ਚਲਾ ਜਾਓ। ਸਰ, ਕੀ ਗੱਲ ਹੋਈ ਇੱਥੇ? ਸਰ, ਕੀ ਗੱਲ ਹੋਈ ਇੱਥੇ ਸਰ ਅੱਜ?
ਇਨਵੈਸਟੀਗੇਸ਼ਨ ਦਾ ਪਾਰਟ ਹੈ, ਪਲੀਜ਼ ਅਭੀ get back to.
Sir, ਕੀ ਗੱਲ ਹੋਈ? ਕੁਝ ਪਤਾ ਲੱਗਿਆ ਕੁਝ?
ਸਰ, ਇਹ ਪਤਾ ਲੱਗਿਆ ਵੀ ਕਿੱਥੋਂ ਆਏ ਆ, ਕੌਣ ਹੈ?
ਸਰ, ਕੁਝ ਪਤਾ ਲੱਗਿਆ ਕਿੱਥੋਂ ਆਏ?
ਇਨਵੈਸਟੀਗੇਸ਼ਨ ਚੱਲ ਰਹੀ ਹੈ, ਤੁਹਾਨੂੰ ਦੱਸ
ਤੀਰ ਸਾਹਿਬ, ਕੀ ਗੱਲ ਹੋਈ ਮਹੱਲੇ 'ਚ ਅੱਜ ਰੇਡ ਹੋਈ ਆ, ਪੁਲਿਸ ਕਾਫੀ ਆਈ ਹੋਈ ਤੁਹਾਡੇ ਇੱਥੇ?
ਮਹੱਲੇ 'ਚ ਪਤਾ ਲੱਗਿਆ ਵੀ ਰੇਡ ਹੋਈ ਹੈ, ਜਿਵੇਂ ਹੀ ਪਤਾ ਲੱਗਿਆ ਉਵੇਂ ਹੀ ਪਹੁੰਚੇ ਇੱਥੇ।
ਜੀ।
ਪੁਲਿਸ ਮੁਲਾਜ਼ਮ ਅੰਦਰ ਆਪਦਾ ਕੰਮ ਕਰ ਰਹੇ ਆ।
ਕੁਝ ਪਤਾ ਲੱਗਿਆ ਕਿ ਲੜਕੇ ਨੂੰ ਵੀ ਕੁੱਟਿਆ ਗਿਆ ਪੁਲਿਸ ਵੱਲੋਂ ਕਾਫੀ, ਕੋਈ ਬਾਹਰੋਂ ਪੁਲਿਸ ਆਈ ਹੈ?
ਇਹ ਜ਼ਰੂਰ ਪਤਾ ਲੱਗਿਆ ਕਿ ਇੱਥੇ ਬਾਹਰ ਰੋਡ ਤੇ ਲੜਕੇ ਦੀ ਕੁੱਟਮਾਰ।
ਮਹੱਲੇ ਵਾਲੇ ਕਾਫੀ ਖੜੇ ਜੀ, ਪਰੇਸ਼ਾਨ ਹੋਏ ਪਏ, ਪੁਲਿਸ ਦੱਸ ਨਹੀਂ ਰਹੀ ਕੁਝ।
ਮਹੱਲਾ ਸਾਰਾ ਪਰੇਸ਼ਾਨ, ਸਾਰਾ ਮਹੱਲਾ ਇਕੱਠਾ ਹੋਇਆ ਹੈ ਜੀ। ਇੱਕ ਮਹੱਲੇ, ਦੋ ਮਹੱਲੇ ਇੱਥੇ ਇਕੱਠੇ ਹੋਏ ਆ।
ਤੁਹਾਡੀ ਪੁਲਿਸ ਨਾਲ ਹੋਈ ਕੋਈ ਗੱਲਬਾਤ ਹੁਣ?
ਨਹੀਂ, ਹਜੇ ਜਿਵੇਂ ਹੀ ਅਫਸਰ ਬਾਹਰ ਹੁੰਦੇ ਆ, ਗੱਲ ਕਰਾਂਗੇ, ਉਹਨਾਂ ਨੂੰ ਪੁੱਛਾਂਗੇ।
ਕੀ ਗੱਲ ਹੋਈ ਬਾਈ ਜੀ ਇੱਥੇ?
ਪਤਾ ਨਹੀਂ, ਅੰਦਰ ਬੜੇ ਹੋਏ ਆ, ਸਾਨੂੰ ਕੀ ਪਤਾ ਹੁਣ।
ਕੌਣ ਕੌਣ ਬੜੇ ਇੱਥੇ?
ਕੀ ਪਤਾ ਕਿਹੜੇ ਬੜੇ ਆ।
ਨਹੀਂ, ਪੁਲਿਸ ਆਈ ਇੱਥੇ ਕੋਈ?
ਪਤਾ ਨਹੀਂ ਪੁਲਿਸ ਆਏ ਆ, ਕਿਹੜੇ ਆਏ ਆ।
ਅੱਛਾ।
ਕੁੱਟਿਆ ਬਹੁਤ ਇਹਨਾਂ ਨੇ।
ਕਿੰਨੇ ਕੁ ਮੁਲਾਜ਼ਮ ਸੀਗੇ?
ਕੁੱਟਿਆ ਕੁੱਟਿਆ ਕਿੱਥੇ ਜੀ? ਆਪਣੇ ਚੱਕੀ ਵਾਰ ਕੁੱਟਿਆ।
ਕਿੰਨੇ ਬੰਦੇ ਸੀ ਇਹ?
ਤਿੰਨ ਜਣੇ ਸੀ ਜੀ।
ਪੁਲਿਸ ਵਰਦੀ 'ਚ ਸੀਗੀ?
ਨਹੀਂ, ਸਿਵਲ ਡਰੈਸ ਤੇ।
ਕਿੱਥੋਂ?
ਕੁੱਟਣ ਤੋਂ ਬਾਅਦ ਕਿੱਥੇ ਲੈ ਗਏ ਜੀ?
ਇੱਧਰ ਲੈ ਕੇ ਅੰਦਰ ਜੀ।
ਘਰੇ ਲੈ ਗਏ?
ਹਾਂਜੀ।
ਉਹਦਾ ਘਰ, ਮੁੰਡੇ ਦਾ ਘਰ ਇਹੀ ਹੈ?
ਪਤਾ ਨਹੀਂ ਮੈਨੂੰ, ਉਹਦਾ ਘਰ ਨਹੀਂ, ਮੈਨੂੰ ਨਹੀਂ ਪਤਾ ਜੀ, ਮੈਂ ਦੇਖੀ ਨਾ।
ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਖੜੇ ਨੂੰ ਇੱਥੇ?
ਇਹਦੇ ਘਰੇ ਕਿਵੇਂ?
10 15 ਮਿੰਟ, 20 ਮਿੰਟ ਤਾਂ ਹੋ ਗਏ ਘੱਟੋ ਘੱਟ।
ਠੀਕ।
10 15, ਪਤਾ ਨਹੀਂ ਸਾਨੂੰ ਕੌਣ ਹੈ ਕੌਣ ਨਹੀਂ। ਉਹਨੂੰ ਮੁੰਡਾ ਉੱਥੇ ਕੁੱਟਿਆ ਮਾਰਿਆ, ਚੱਕ ਕੇ ਅੰਦਰ ਸਿੱਟਿਆ ਹੋਇਆ ਤੇ ਕਹਿੰਦੇ ਪਤਾ ਨਹੀਂ ਕੀ ਸਾਨੂੰ।
ਨਹੀਂ, ਕੋਈ ਨਿਆਜ਼ ਕੁੱਟਿਆ ਜਾਂ ਕੀ ਗੱਲ ਹੋਈ ਹੈ?
ਨਹੀਂ, ਪਤਾ ਹੀ ਨਹੀਂ ਹੈਗਾ ਕੀ ਹੋਇਆ।
ਤੇ ਅੰਦਰ ਕੋਈ ਕਿੱਥੋਂ ਆਈ ਪੁਲਿਸ ਇਹ?
ਪਤਾ ਨਹੀਂ, ਕੋਈ ਦੱਸਦੇ ਨਹੀਂ ਕੀ ਹੈ।
ਨਹੀਂ, ਵਰਦੀ 'ਚ ਹੈ ਜਾਂ ਬਿਨਾਂ ਵਰਦੀ ਤੋਂ ਜੀ?
ਇਸ ਵੇਲੇ ਅਸੀਂ ਖੜੇ ਹਾਂ ਜਗਰਾਉਂ ਦੇ ਮੁਹੱਲਾ ਸ਼ਾਸਤਰੀ ਨਗਰ ਦੇ ਵਿੱਚ, ਜਿੱਥੇ ਬੀਤੀ ਰਾਤ ਅੰਮ੍ਰਿਤਸਰ ਦੀ ਪੁਲਿਸ ਨਾਲ ਐਸਟੀਐਫ ਦੀ ਟੀਮ ਅਤੇ ਨਾਲ ਕੇਂਦਰੀ ਜਾਂਚ ਏਜੰਸੀ ਇੱਥੇ ਪਹੁੰਚੀ ਸੀ ਔਰ ਬਕਾਇਦਾ ਉਹਨਾਂ ਨੇ ਜਿੱਥੇ ਇੱਥੇ ਇੱਕ ਫੀਡ ਫੈਕਟਰੀ ਦੇ ਮੁਨੀਮ ਨੂੰ ਕਾਬੂ ਕੀਤਾ ਅਤੇ ਉਸ ਦੀ ਇੱਥੇ ਲਾਠੀ ਚਾਰਜ ਨਾਲ ਉਹਨੂੰ ਕੁੱਟਿਆ ਵੀ ਅਤੇ ਉਸ ਤੋਂ ਬਾਅਦ ਉਸ ਨੂੰ ਇੱਥੇ ਇੱਕ ਘਰ ਦੇ ਵਿੱਚ, ਜੋ ਕਿ ਇਸ ਮੁਹੱਲੇ ਦੇ ਵਿੱਚ ਇੱਕ ਘਰ ਹੈ, ਉੱਥੇ ਇਸ ਘਰ ਦੇ ਵਿੱਚ ਲੈ ਕੇ ਗਏ ਉਸ ਨੂੰ ਔਰ ਉੱਥੇ ਉਸ ਤੋਂ ਚੰਗੀ ਤਰ੍ਹਾਂ ਪੁੱਛ ਪੜਤਾਲ ਕੀਤੀ। ਦਰਅਸਲ ਇਹ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਬੀਤੇ ਦਿਨੀ ਅੰਮ੍ਰਿਤਸਰ ਪੁਲਿਸ ਨੇ ਉੱਥੇ ਕੁਝ ਹਵਾਲਾ ਰਾਸ਼ੀ ਦੇ ਨਾਲ ਕੁਝ ਬੰਦਿਆਂ ਨੂੰ ਕਾਬੂ ਕੀਤਾ ਸੀ ਤੇ ਉਸੇ ਹਵਾਲਾ ਰਾਸ਼ੀ ਦੇ ਨਾਲ ਇਹ ਜੋ ਫੀਡ ਫੈਕਟਰੀ ਦਾ ਮੁਨੀਮ ਸੀ ਇੱਥੇ ਪਹੁੰਚਿਆ ਸੀ ਔਰ ਉਸਦੇ ਕੋਲੋਂ ਵੱਡੀ ਮਾਤਰਾ ਦੇ ਵਿੱਚ ਜਿੱਥੇ ਹਵਾਲਾ ਰਾਸ਼ੀ ਬਰਾਮਦ ਕੀਤੀ ਗਈ ਹੈ, ਉੱਥੇ ਹੀ ਨਾਲ ਇੱਕ ਚਿੱਟਾ ਫੜਨ ਦੀਆਂ ਵੀ ਅਫਵਾਹਾਂ ਇੱਥੇ ਬਹੁਤ ਉੱਡੀਆਂ ਹਨ ਮੁਹੱਲੇ ਦੇ ਵਿੱਚ। ਪਰ ਜਗਰਾਉਂ ਪੁਲਿਸ ਜੋ ਇੱਥੇ ਪਹੁੰਚੀ ਹੈ, ਉਸ ਦੇ ਵਿੱਚ ਡੀਐਸਪੀ ਜਸਜੋਤ ਸਿੰਘ ਅਤੇ ਐਸਐਚਓ ਅੰਮ੍ਰਿਤਪਾਲ ਸਿੰਘ ਪਹੁੰਚੇ ਸਨ, ਜਿਨ੍ਹਾਂ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਵਾਬ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਸਿਰਫ ਇਨਵੈਸਟੀਗੇਸ਼ਨ ਚੱਲਣ ਦੀ ਗੱਲ ਕਹਿ ਕੇ ਕਿਨਾਰਾ ਕਰ ਲਿਆ ਹੈ। ਪੂਰੇ ਮੁਹੱਲੇ ਦੇ ਵਿੱਚ ਇੱਥੇ ਦਹਿਸ਼ਤ ਫੈਲੀ ਹੋਈ ਹੈ ਕਿ ਪੁਲਿਸ ਕਿਉਂ ਆਈ ਸੀ। ਮੁਹੱਲਾ ਇਹ ਜਿਹੜਾ ਹੈ ਪੌਸ਼ ਇਲਾਕਾ ਹੈ ਜਗਰਾਉਂ ਦਾ ਔਰ ਇੱਥੇ ਇਸ ਤਰ੍ਹਾਂ ਪੁਲਿਸ ਦਾ ਆਉਣਾ ਲੋਕਾਂ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕਰ ਗਿਆ ਹੈ। ਲੋਕਾਂ ਦੇ ਵਿੱਚ ਬੜੇ ਹੀ ਪ੍ਰਸ਼ਨ ਹਨ ਜਿਨ੍ਹਾਂ ਦੇ ਜਵਾਬ ਅਜੇ ਤੱਕ ਕਿਸੇ ਨੂੰ ਨਹੀਂ ਮਿਲੇ। ਆਉਣ ਵਾਲੇ ਦਿਨਾਂ ਵਿੱਚ ਇੱਥੇ ਹੋਰ ਕੀ ਹੁੰਦਾ ਹੈ, ਪੁਲਿਸ ਦੀ ਅੱਗੋਂ ਹੋਰ ਕੀ ਕਾਰਵਾਈ ਹੁੰਦੀ ਹੈ, ਐਸਟੀਐਫ ਕੀ ਕਰਦੀ ਹੈ, ਇਹ ਦੇਖਣਾ ਬਾਕੀ ਰਹੇਗਾ। ਆਪਣੇ ਸਾਥੀ ਰੋਕੀ ਚਾਵਲਾ ਦੇ ਨਾਲ ਹੇਮਰਾਜ ਬੱਬਰ, PTC news, Jagraon.